ਗੁਰਮੀਤ ਪਲਾਹੀ ਜੀ, ਆਓ ਦੇਖੋ।
ਇੱਧਰ ਖੜੇ ਹੋ ਜਾਓ ਇੱਕ ਮਿੰਟ, ਪਲਾਹੀ।
ਆਓ ਜੀ।
ਜੱਸ ਸਾਹਮਣੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, nice to meet you. ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੱਲੋਂ, ਲਿਬਰਲ ਪਾਰਟੀ ਵੱਲੋਂ ਚੋਣ ਦੀ ਗੱਲ ਤੁਰੀ।
ਪੰਜਾਬੀ ਕਲਾ ਤੇ ਸਾਹਿਤ ਕੇਂਦਰ ਤੇ ਸੰਗੀਤ ਦਰਪਣ ਮਾਸਿਕ ਮੈਗਜ਼ੀਨ ਦੇ ਵੱਲੋਂ ਕੈਨੇਡਾ ਦੀ ਸਾਬਕਾ ਐਮਪੀ ਰੂਬੀ ਢੱਲਾ ਦਾ ਧੀ ਪੰਜਾਬ ਦੀ ਅਵਾਰਡ ਦੇ ਨਾਲ ਉਹਨਾਂ ਦੀਆਂ ਪੰਜਾਬੀ ਬੋਲੀ ਤੇ ਪੰਜਾਬੀ ਸੱਭਿਆਚਾਰ ਦੇ ਲਈ ਦਿੱਤੀ ਦੇਣ ਦੇ ਲਈ ਸਨਮਾਨ ਕੀਤਾ ਗਿਆ। ਇਸ ਮੌਕੇ ਬੋਲਦਿਆਂ ਕਲਾ ਤੇ ਸਾਹਿਤ ਕੇਂਦਰ ਦੇ ਪ੍ਰਧਾਨ ਤਰਨਜੀਤ ਸਿੰਘ ਕਿੰਗੜਾ ਨੇ ਕਿਹਾ ਕਿ ਰੂਬੀ ਢੱਲਾ ਦੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਰਾਖਾ ਬਣਨ ਦੇ ਲਈ ਉਹ ਸ਼ਲਾਘਾ ਕਰਦੇ ਨੇ। ਇਸ ਮੌਕੇ ਪੰਜਾਬੀ ਕਾਲਮਨਵੀਸ ਪੱਤਰਕਾਰ ਮੰਚ ਦੇ ਪ੍ਰਧਾਨ ਪ੍ਰਿੰਸੀਪਲ ਗੁਰਮੀਤ ਸਿੰਘ ਪਲਾਹੀ ਦਾ ਕਹਿਣਾ ਹੈ ਕਿ ਪ੍ਰਵਾਸੀ ਪੰਜਾਬੀਆਂ ਨੇ ਵਿਦੇਸ਼ਾਂ ਦੇ ਵਿੱਚ ਨਾਮਣਾ ਖੱਟਿਆ ਹੈ ਤੇ ਮਿਹਨਤ ਤੇ ਸਿਦਕ ਦੇ ਸਦਕਾ ਕੰਮ ਕਰਦਿਆਂ ਹੋਇਆਂ ਕਾਰੋਬਾਰ, ਖੇਤੀ, ਇੱਥੋਂ ਤੱਕ ਕਿ ਸਿਆਸਤ ਦੇ ਵਿੱਚ ਵੀ ਵੱਡੀਆਂ ਮੱਲਾਂ ਮਾਰੀਆਂ ਨੇ। ਰੂਬੀ ਢੱਲਾ ਉਹਨਾਂ ਮਹਿਲਾਵਾਂ ਚੋਂ ਇੱਕ ਨੇ ਜਿਨ੍ਹਾਂ ਨੇ ਕਿ ਲਿਬਰਲ ਪਾਰਟੀ ਕੈਨੇਡਾ ਦੀ ਟਿਕਟ ਤੇ ਚਾਰ ਵਾਰ ਐਮਪੀ ਦੀ ਚੋਣ ਲੜੀ ਤੇ ਐਮਪੀ ਚੁਣੇ ਗਏ। ਆਪਣੀ ਪਾਰਟੀ ਦੀ ਕੈਨੇਡਾ ਦੀ ਪ੍ਰਧਾਨ ਮੰਤਰੀ ਦੀ ਚੋਣ ਵੇਲੇ ਵੀ ਇੱਕ ਪਰਪੱਕ ਉਮੀਦਵਾਰ ਦੇ ਵਜੋਂ ਉੱਭਰੇ ਨੇ। ਡਾਕਟਰ ਅਕਸ਼ਿਤਾ ਗੁਪਤਾ, IAS, commissioner municipal corporation Phagwara ਨੇ ਰੂਬੀ ਢੱਲਾ ਨੂੰ ਧੀ ਪੰਜਾਬ ਦੀ ਅਵਾਰਡ ਮਿਲਣ ਤੇ ਵਧਾਈ ਦਿੱਤੀ ਹੈ ਤੇ ਕਿਹਾ ਕਿ ਅੰਤਰਰਾਸ਼ਟਰੀ ਪੱਧਰ ਤੇ ਮਹਿਲਾਵਾਂ ਦਾ ਨਾਮ ਉਹਨਾਂ ਰੋਸ਼ਨ ਕੀਤਾ ਹੈ। ਰੂਬੀ ਢੱਲਾ ਨੂੰ ਸਨਮਾਨ ਚਿੰਨ੍ਹ, ਸਰੋਪਾ, ਪੁਸਤਕਾਂ ਦਾ ਸੈੱਟ ਦੇ ਕੇ ਪੰਜਾਬੀ ਕਲਾ ਤੇ ਸਾਹਿਤ ਕੇਂਦਰ ਦੇ ਚੇਅਰਮੈਨ ਹਰੀਪਾਲ ਸਿੰਘ ਦੇ ਵੱਲੋਂ ਸਨਮਾਨਿਤ ਕੀਤਾ ਗਿਆ ਤੇ ਇਸ ਮੌਕੇ ਬੰਗਾ ਰੋਡ ਮਾਰਕੀਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੇ ਵੱਲੋਂ ਵੀ ਸਨਮਾਨ ਕੀਤਾ ਗਿਆ।
ਇਹ ਇੱਕ ਸੇਵਾ ਹੈ ਤੇ ਇਹ ਜਿਹੜੀ ਸੇਵਾ ਹੈ ਆਪਣੀ ਕੌਮ ਦੀ, ਦੇਸ਼ ਦੀ ਕਰਨੀ ਈਜ਼ੀ ਨਹੀਂ ਹੈ, ਪਰ ਜਦੋਂ ਤੁਸੀਂ ਸਾਰੇ ਜਾਣੇ ਆਪਣੀ ਇੱਕ ਬੇਟੀ ਸਮਝ ਕੇ, ਭੈਣ ਸਮਝ ਕੇ ਤੁਸੀਂ ਸਾਥ ਦਿੰਦੇ ਹੋ, ਸਾਨੂੰ ਸਾਰੇ ਜਿੰਨੇ ਵੀ ਲੇਡੀਜ਼ ਨੇ, ਸਾਨੂੰ ਇੱਕ ਸਟਰੈਂਥ ਮਿਲਦੀ ਹੈ ਕਿ ਅਸੀਂ ਹੋਰ ਵੀ ਜ਼ਿਆਦਾ ਅਸੀਂ ਵਧੀਆ ਕੰਮ ਕਰੀਏ। So to Dr. Gupta, congratulations on all of your great success. I am always so proud to see such great and talented women, and may Baba Ji always keep you in ਚੜ੍ਹਦੀ ਕਲਾ. And ਮੈਂ ਇਹਨਾਂ ਨੂੰ ਤੇ ਜਿੰਨੇ ਵੀ ਆਪਣੇ ਭੈਣ ਭਰਾ ਫਗਵਾੜੇ ਤੋਂ ਆਏ ਨੇ, ਸਾਰੇ ਜਣਿਆਂ ਨੂੰ ਇਹ ਵੀ ਰਿਕੁਐਸਟ ਕਰਾਂਗੀ ਕਿ ਤੁਸੀਂ ਪਲੀਜ਼ ਸਾਡੇ ਕੋਲ ਕੈਨੇਡਾ ਦੇ ਵਿੱਚ ਜ਼ਰੂਰ ਆਵੋ। ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਜਿੰਨੇ ਤੁਹਾਡੇ ਸਾਰੇ ਫਗਵਾੜੇ ਵਾਲੇ ਨੇ ਉੱਥੇ ਕੈਨੇਡਾ ਦੇ ਵਿੱਚ, ਉਹਨਾਂ ਨੇ ਆਪਣਾ ਬਹੁਤ ਹੀ ਜ਼ਿਆਦਾ ਨਾਮ ਰੋਸ਼ਨ ਕੀਤਾ ਹੈ। ਤੇ ਅੱਜ ਤੁਹਾਡੇ ਫਗਵਾੜਿਆਂ ਦੇ ਵਿੱਚੋਂ, ਫਗਵਾੜੇ ਵਾਲਿਆਂ ਦੇ ਵਿੱਚੋਂ ਤੇ ਸਾਡੇ ਕੈਨੇਡਾ ਦੇ ਵਿੱਚ ਮੇਰੇ ਮਾਮਾ ਜੈਸੇ ਨੇ, ਉਹ ਵੀ ਇੱਥੇ ਆਏ ਨੇ ਤੇ ਮੈਂ ਚਾਹਾਂਗੀ ਕਿ ਤੁਸੀਂ ਪਲੀਜ਼ ਉਹਨਾਂ ਦੇ ਵੀ ਵਾਰਮ welcome ਕਰੋ, ਜਿਹੜੀ ਗਾਈ ਫੈਮਿਲੀ ਹੈ। ਆਂਟੀ ਜੀ, ਤੁਸੀਂ ਪਲੀਜ਼ ਖੜੇ ਹੋਵੋ 2 ਮਿੰਟ। ਇਹਨਾਂ ਨੇ ਆਪਣੇ ਬੱਚਿਆਂ ਨੂੰ ਇੰਨੀ ਅੱਛੀ ਸਿੱਖਿਆ ਦਿੱਤੀ ਹੈ ਉੱਥੇ ਕੈਨੇਡਾ ਦੇ ਵਿੱਚ ਕਿ ਇਹਨਾਂ ਦੇ ਬੱਚਿਆਂ ਨੇ, ਸਨੀ ਹਰਾਂ ਨੇ, ਵਿਸ਼ਾਲ ਨੇ, ਤੇ ਜਿੱਦਾਂ ਰਿੰਪੀ ਨੇ ਕਿਹਾ ਸੀ, ਇਹਨਾਂ ਦਾ ਗ੍ਰੈਂਡਸਨ ਬੇਟਾ ਜੇ ਵੀ ਆਇਆ ਹੈ, ਰਘੂ, ਹੁਣੇ ਹੁਣੇ ਵਿਆਹ ਹੋ ਕੇ ਹਟਿਆ ਤੇ ਉਹ ਆਪਣੀ ਜਿਹੜੀ ਵਾਈਫ ਹੈ ਉਹਨਾਂ ਨੂੰ ਵੀ ਨਾਲ ਲੈ ਕੇ ਆਏ ਨੇ, ਰੀਵਾ ਜੀ ਨੂੰ। ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਤੇ ਇਹਨਾਂ ਦਾ ਮੈਂ ਬਹੁਤ ਅਪਰੀਸ਼ੀਏਟ ਵੀ ਕਰਦੀ ਹਾਂ ਕਿ ਇਹਨਾਂ ਨੇ ਫਗਵਾੜੇ ਦਾ ਨਾਮ ਜਾ ਕੇ ਉਸ ਦੇਸ਼ਾਂ ਦੇ ਵਿੱਚ ਮਿਹਨਤ ਕਰਕੇ ਤੇ ਇਹਨਾਂ ਨੇ ਇੰਨਾ ਨਾਮ ਕਮਾਇਆ। So aunty ਜੀ, thank you so much for coming today. We really appreciate it. ਤੇ ਜਿੱਦਾਂ ਮੈਂ ਕਹਿ ਰਹੀ ਸੀ ਕਿ ਮੈਂ ਪੋਲਿਟਿਕਸ ਦੇ ਵਿੱਚ ਇੰਨੇ ਸਾਲ
ਔਰ ਅਸੀਂ ਹਰ ਸਾਲ ਕਿਸੇ ਨਾ ਕਿਸੇ ਨੂੰ ਇਹ ਅਵਾਰਡ ਸਨਮਾਨ ਸਮਾਰੋਹ ਕਰਦੇ ਰਹਿੰਦੇ ਹਾਂ। ਅੱਜ ਇਹ ਜਿਹੜਾ ਸਨਮਾਨ ਹੈ, ਸਾਨੂੰ ਫਖਰ ਮਹਿਸੂਸ ਹੋ ਰਿਹਾ। ਅਸੀਂ ਉਸ ਪੰਜਾਬ ਦੀ ਧੀ ਜਿਹੜੀ ਵਿਦੇਸ਼ ਦੇ ਵਿੱਚ ਰਹਿੰਦੀ ਵੀ ਆਪਣੀ ਮਾਂ ਬੋਲੀ, ਪੰਜਾਬੀ ਸੱਭਿਆਚਾਰ ਔਰ ਪੰਜਾਬੀ ਹੋਂਦ ਨੂੰ ਬਰਕਰਾਰ ਰੱਖਿਆ ਹੋਇਆ, ਅਸੀਂ ਉਹਨੂੰ ਦੇਣ ਜਾ ਰਹੇ ਹਾਂ। ਔਰ ਇਹ ਮਾਣ ਜਿਹੜਾ ਹੈਗਾ ਮੈਡਮ ਰੂਬੀ ਢੱਲਾ ਦੇ ਨਾਮ ਤੇ ਹੈ। ਅਸੀਂ ਸਾਰੇ ਚਾਹੁੰਦੇ ਵੀ ਉਹਨਾਂ ਦਾ welcome ਕਰੀਏ ਇੱਥੇ ਪਹੁੰਚਣ ਤੇ ਔਰ ਸਾਰੇ ਜੀ ਆਇਆਂ ਉਹਨਾਂ ਨੂੰ ਕਰੀਏ। ਇਹਨਾਂ ਨੂੰ ਅਸੀਂ ਜਿਹੜਾ ਮਾਣ ਤਾਂ ਦੇ ਰਹੇ ਹਾਂ ਕਿ ਇਹਨਾਂ ਨੇ ਵਿਦੇਸ਼ ਦੇ ਵਿੱਚ ਰਹਿੰਦੇ ਜੋ ਪੰਜਾਬੀਆਂ ਦੀ, ਆਪਣੇ ਹਿੰਦੁਸਤਾਨ ਦੇਸ਼ ਦੀ ਸੇਵਾ ਕੀਤੀ ਔਰ ਚਾਰ ਵਾਰ ਉੱਥੋਂ MP, member parliament Canada ਦੀ ਧਰਤੀ ਤੇ ਰਹੇ। ਇਹ ਬਹੁਤ ਮਾਣ ਦੀ ਗੱਲ ਹੈ ਕਿ
ਸਤਿ ਸ੍ਰੀ ਅਕਾਲ, ਜਿੰਨੇ ਵੀ ਸਾਰੇ ਭੈਣ ਭਰਾ ਵੇਖ ਰਹੇ ਨੇ, ਮੈਂ ਸਾਰੇ ਜਣਿਆਂ ਦਾ ਬਹੁਤ ਦਿਲੋਂ thank you ਕਰਨਾ ਚਾਹੁੰਦੀ ਹਾਂ। ਅੱਜ ਮੈਂ ਕੈਨੇਡਾ ਤੋਂ ਇੱਥੇ ਫਗਵਾੜੇ ਦੇ ਵਿੱਚ ਆਈ ਹਾਂ ਤੇ ਸਾਰੇ ਜਣਿਆਂ ਨੇ ਆਪਣੀ ਇੱਕ ਬੇਟੀ ਸਮਝ ਕੇ, ਇੱਕ ਭੈਣ ਸਮਝ ਕੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਹੈ, ਸਨਮਾਨ ਕੀਤਾ ਹੈ, ਰਿਸਪੈਕਟ ਦਿੱਤੀ ਹੈ। ਐਂਡ ਬਹੁਤ ਹੀ ਅੱਛਾ ਲੱਗਦਾ ਕਿ ਭਾਵੇਂ ਅਸੀਂ ਕੈਨੇਡਾ ਤੋਂ ਆਏ ਹਾਂ, ਇੱਥੇ ਫਗਵਾੜੇ ਦੇ ਵਿੱਚ ਆ ਕੇ ਐਂ ਲੱਗਦਾ ਕਿ ਮੈਂ ਜਿੱਦਾਂ ਆਪਣੇ ਘਰ ਦੇ ਵਿੱਚ ਆਈ ਹਾਂ। So thank you so much to everyone. ਮੈਂ ਖਾਸ ਕਰਕੇ ਰਿੰਪੀ ਹਰਾਂ ਦਾ ਬਹੁਤ thank you ਕਰਨਾ ਚਾਹੁੰਦੀ ਹਾਂ, ਉਹਨਾਂ ਦੀ ਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਉਹਨਾਂ ਅੱਜ ਸਨਮਾਨ ਤੇ ਇੱਜ਼ਤ ਮਾਨ ਦਿੱਤਾ ਹੈ। ਅਸੀਂ ਵੇਖਦੇ ਹਾਂ ਕਿ ਜਿੰਨੇ ਵੀ ਆਪਣੇ ਫਗਵਾੜੇ ਦੇ ਭੈਣ ਭਰਾ ਨੇ, ਖਾਸ ਕਰਕੇ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਨੇ, ਬਹੁਤ ਹੀ ਜ਼ਿਆਦਾ ਸਕਸੈਸਫੁਲ ਹੋਏ ਨੇ ਤੇ ਬਹੁਤ ਹੀ ਵਧੀਆ ਲੱਗਦਾ ਕਿ ਆਪਣੇ ਪੰਜਾਬੀਆਂ ਨੇ ਇੱਥੋਂ ਪੰਜਾਬ ਤੋਂ ਆ ਕੇ, ਫਗਵਾੜੇ ਤੋਂ ਆ ਕੇ ਬਾਹਰ ਦੇ ਦੇਸ਼ਾਂ ਦੇ ਵਿੱਚ, ਖਾਸ ਕਰਕੇ ਕੈਨੇਡਾ ਦੇ ਵਿੱਚ ਆਪਣਾ ਇੰਨਾ ਨਾਮ ਕਮਾਇਆ ਹੈ। ਸਾਡੇ ਕੋਈ ਵੀ ਜਦੋਂ ਨਾਮ ਕਮਾਉਂਦਾ ਹੈ ਬਾਹਰ ਦੇ ਦੇਸ਼ਾਂ ਦੇ ਵਿੱਚ, ਸਾਡੇ ਸਾਰੇ ਪੰਜਾਬੀਆਂ ਦਾ, ਪੰਜਾਬ ਦਾ ਨਾਮ ਉੱਚਾ ਹੁੰਦਾ ਹੈ। ਮੈਨੂੰ ਯਾਦ ਹੈ ਕਿ ਜਦੋਂ ਮੈਂ ਪਹਿਲੀ ਵਾਰੀ ਮੈਂਬਰ ਆਫ ਪਾਰਲੀਮੈਂਟ ਬਣੀ ਸੀ, ਅਸੀਂ ਜਦੋਂ ਹਿਸਟਰੀ ਕਾਇਮ ਕੀਤੀ ਸੀ, ਉਹ ਮੇਰੀ ਜਿੱਤ ਨਹੀਂ ਸੀ, ਪਰ ਸਾਡੇ ਸਾਰੇ ਪੰਜਾਬੀਆਂ ਦੀ ਜਿੱਤ ਸੀ। ਤੇ ਅੱਜ 17 ਮੈਂਬਰ ਆਫ ਪਾਰਲੀਮੈਂਟ ਨੇ। ਅਸੀਂ ਕਹਿੰਦੇ ਹਾਂ ਕਿ ਜਿਹੜਾ ਪੰਜਾਬੀ ਆਪਣੀ ਜਿਹੜੀ ਬੋਲੀ ਹੈ, ਮੇਰਾ ਖਿਆਲ ਪਹਿਲਾਂ ਤੇ ਇੰਗਲਿਸ਼ ਤੇ ਫਰੈਂਚ ਹੈ ਕੈਨੇਡਾ ਦੇ ਵਿੱਚ, ਪਰ ਮੈਨੂੰ ਲੱਗਦਾ ਕਿ ਹੌਲੀ ਹੌਲੀ ਜਿਹੜੀ ਪੰਜਾਬ ਦੀ ਬੋਲੀ ਆਪਣੀ ਦੂਜੇ ਨੰਬਰ ਤੇ ਪਹੁੰਚ ਜਾਣੀ ਹੈ। ਸੋ ਸਾਰੇ ਜਣਿਆਂ ਦਾ ਬਹੁਤ ਹੀ thank you and it's a pleasure to raise my voice and to speak out. Baba ji ਦੀ ਇੱਕ ਸੇਵਾਦਾਰ ਬਣਨਾ, ਆਪਣੀ ਕੌਮ ਦੀ ਸੇਵਾ ਕਰਨੀ, ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ। So thank you so much.